ਮਿਸਬਿਹੇਵ ਕਰ ਰਹੇ ਹੋ, ਸਾਰੀ ਪ੍ਰੈਸ ਇੱਥੇ ਹੈ ਜੀ। ਇਸ ਮਿਸਬਿਹੇਵ ਤੁਹਾਨੂੰ ਕਹਿ ਰਿਹਾ, ਤੁਹਾਨੂੰ ਰਿਕਵੈਸਟ ਕਰ ਰਹੇ, ਤੁਸੀਂ ਆਪਣਾ ਕੋਈ ਡਾਕੂਮੈਂਟ, ਕੋਈ ਲਾਇਸੈਂਸ, ਕੋਈ ਆਰਸੀ ਦੇ ਦਿਓ। ਠੀਕ ਹੈ ਨਾ ਜੀ? ਨਹੀਂ, ਤੁਸੀਂ ਆਪਣੇ ਕੋਲ ਦੱਸੋ। ਇਹ ਜੈਡ ਬਲੈਕ ਫਿਲਮਾਂ ਅੱਗੇ ਵੀ ਜੈਡ ਬਲੈਕ ਕੋਈ ਕਰ ਰਹੇ, ਬੜੇ ਕਾਂਡ ਹੋਏ ਨੇ ਜੀ। ਇਸ ਕਰਕੇ ਇਸ ਕਰਕੇ ਚੈੱਕ ਕਰਨੀਆਂ ਨੇ ਗੱਡੀਆਂ। ਵੇਖੋ ਜੀ, ਸਾਰੀਆਂ ਕਰਾਂਗੇ, ਸਾਰੀਆਂ ਕਰਾਂਗੇ ਜੀ। ਅੱਗੇ ਵੀ ਕੀਤੀਆਂ ਨੇ ਜੀ, ਅੱਗੇ ਵੀ ਕੀਤੀਆਂ। ਰੋਜ਼ ਹਰ ਵਕਤ ਕਿੰਨੇ ਚਲਾਨ ਦੀ ਕਾਪੀਆਂ ਨੇ। ਪਰ ਤੁਸੀਂ ਆਪਣਾ ਡਾਕੂਮੈਂਟ ਦਿਓ ਸਾਨੂੰ, ਤੁਸੀਂ ਹਰਾਸ ਕਰ ਰਹੇ ਹੋ ਸਾਰੀ ਪੁਲਿਸ ਨੂੰ। ਬਤਾਓ ਜੀ, ਹੁਣੇ ਕਹੋ ਤਾਂ ਮੈਂ ਅੱਧੇ ਘੰਟੇ ਦਾ ਹਾਫ ਐਨ ਆਵਰ ਹੋ ਗਿਆ ਮੈਮ, ਅਸੀਂ ਖੜੇ ਆ, ਸਾਡੇ ਦਸ ਮੁਲਾਜ਼ਮ ਖੜੇ ਆ, ਸਾਰੀ ਪਬਲਿਕ ਦੇਖ ਰਹੀ ਆ। ਮੰਗਾ ਲਓ ਤੁਸੀਂ ਗੱਡੀ ਕਿਤੋਂ ਮੰਗਾਈ, ਉੱਥੇ ਸਾਈਡ ਤੋਂ ਕੇ ਲਾ ਲਓ ਜੀ। ਤੇ ਦੇਖੋ ਜੀ ਕੀ ਕਰ ਰਹੀ ਆ ਪਬਲਿਕ ਹੁਣ। ਆ ਪਬਲਿਕ ਦੇਖਦੀ ਪਈ ਆ, ਦੇਖੋ ਜੀ ਕੀ ਕਰ ਰਹੀ ਆ ਲੇਡੀ। ਇਹ ਇਹ ਲੇਡੀ ਦੇਖੋ ਕੀ ਕਰ ਰਹੀ ਹੈ, ਦੇਖੋ।
ਕਰ ਰਹੇ ਹਾਂ।
ਆ ਪੁੱਛੋ ਜੀ, ਆਪ ਆਪ ਪੁੱਛੋ ਇਹਨੂੰ ਕੀ ਕਰਦੀ ਪਈ ਹੈ।
ਮੈਡਮ, ਥੋੜਾ ਦੱਸ ਦਿਓ ਜੀ। ਅਗਲੇ ਪਾਸੋਂ ਚੁੱਕ, ਅਗਲੇ ਪਾਸੋਂ ਚੱਕਿਆ। ਭਾਜੀ, ਪਿੱਛੇ ਹੋ ਜਾਓ।
ਸਹੀ ਹੁੰਦੇ ਫਿਰ ਮੈਂ ਚੱਕਦਾ, ਹੁਣ ਨਹੀਂ ਸਰ, ਹੁਣ ਮੇਰੇ ਹੱਥ ਵੱਸ ਨਹੀਂ ਆ। ਇੱਕ ਤਾਂ ਬੰਦਾ ਨਾਲੇ ਆਪਾਂ ਗਲਤ ਕੰਮ ਕਰੀਏ, ਉਲਟਾ ਆਪਾਂ ਪੁਲਿਸ ਤੇ ਗਲ ਪਈਏ।
ਚਲਦੀ ਸੜਕ ਤੇ ਪੁਲਿਸ ਦੇ ਨਾਕੇ ਦੇ ਸਾਹਮਣੇ ਇੱਕ ਮਹਿਲਾ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ। ਦਰਅਸਲ ਉਸ ਮਹਿਲਾ ਦੇ ਵੱਲੋਂ ਆਪਣੀ ਗੱਡੀ ਚੈੱਕ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਉਸ ਮਹਿਲਾ ਦੇ ਕੋਲ ਗੱਡੀ ਦੇ ਕਾਗਜ਼ਾਤ ਵੀ ਮੌਜੂਦ ਨਹੀਂ ਸੀ ਤੇ ਪੁਲਿਸ ਅਧਿਕਾਰੀਆਂ ਦੇ ਅਨੁਸਾਰ ਗੱਡੀ ਦੀ ਨੰਬਰ ਪਲੇਟ ਵੀ ਜਾਲੀ ਲੱਗ ਰਹੀ ਸੀ। ਪੁਲਿਸ ਦੇ ਅਨੁਸਾਰ ਉਹ ਟਰੱਕ ਦਾ ਨੰਬਰ ਲੱਗ ਰਿਹਾ ਸੀ, ਜਿਸ ਦੇ ਚਲਦਿਆਂ ਪੁਲਿਸ ਨੇ ਜਦੋਂ ਮਹਿਲਾ ਨੂੰ ਗੱਡੀ ਦੀ ਛਾਣਬੀਣ ਕਰਵਾਉਣ ਦੇ ਲਈ ਕਿਹਾ ਤਾਂ ਮਹਿਲਾ ਪੁਲਿਸ ਦੇ ਨਾਲ ਹੀ ਉਲਝਦੀ ਹੋਈ ਨਜ਼ਰ ਆਈ। ਹਾਲਾਂਕਿ ਉੱਥੇ ਮਹਿਲਾ ਪੁਲਿਸ ਮੁਲਾਜ਼ਮ ਵੀ ਮੌਜੂਦ ਸੀ, ਜਿਸ ਦੇ ਚਲਦਿਆਂ ਡੇਢ ਘੰਟੇ ਤੱਕ ਕਰੀਬ ਇਹ ਬਹਿਸ ਹੁੰਦੀ ਰਹੀ। ਪੁਲਿਸ ਮੁਲਾਜ਼ਮ ਉਸ ਨੂੰ ਲਗਾਤਾਰ ਗੱਡੀ ਚੈੱਕ ਕਰਵਾਉਣ ਦੇ ਲਈ ਆਖਦਾ ਰਿਹਾ, ਪਰ ਔਰਤ ਸਾਹਮਣੇ ਤੋਂ ਬਹਿਸ ਕਰਦੀ ਰਹੀ ਤੇ ਗੱਲ ਆਖਦੀ ਰਹੀ ਕਿ ਉਹ ਗੱਡੀ ਚੈੱਕ ਨਹੀਂ ਕਰਵਾਵੇਗੀ। ਦੱਸ ਦਈਏ ਕਿ ਇਹ ਮਾਮਲਾ ਗੁਰਦਾਸਪੁਰ ਦਾ ਦੱਸਿਆ ਜਾ ਰਿਹਾ ਹੈ। ਗੁਰਦਾਸਪੁਰ ਕਾਨੂੰਵਾਨ ਚੌਂਕ ਦੇ ਨਜ਼ਦੀਕ ਪੁਲਿਸ ਦੇ ਵੱਲੋਂ ਇੱਕ ਨਾਕਾ ਲਗਾਇਆ ਗਿਆ ਸੀ, ਜਿਸ ਦੇ ਚਲਦਿਆਂ ਉੱਥੇ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਸੀ। ਇਸ ਦੌਰਾਨ ਇੱਕ ਗੱਡੀ ਨੇ ਉੱਥੋਂ ਗੁਜ਼ਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਸ਼ੀਸ਼ਿਆਂ ਤੇ ਕਾਲੀ ਫਿਲਮ ਲੱਗੀ ਹੋਈ ਸੀ। ਕਾਲੀ ਫਿਲਮ ਭਾਵ ਕਿ ਉਸ ਨੂੰ ਲਗਾਉਣ ਦੀ ਪ੍ਰਵਾਨਗੀ ਪੰਜਾਬ ਦੇ ਵਿੱਚ ਨਹੀਂ ਹੈ। ਜਿਹੜੇ ਗੱਡੀਆਂ ਦੇ ਕਾਲੇ ਸ਼ੀਸ਼ੇ ਹੁੰਦੇ ਨੇ, ਉਹ ਪੰਜਾਬ ਦੇ ਵਿੱਚ ਉਹਨਾਂ ਦੀ ਪ੍ਰਵਾਨਗੀ ਨਹੀਂ ਦਿੱਤੀ ਗਈ ਹੈ, ਪਰ ਇਸ ਮਹਿਲਾ ਦੇ ਵੱਲੋਂ ਗੱਡੀ ਦੇ ਸ਼ੀਸ਼ਿਆਂ ਤੇ ਕਾਲੀ ਫਿਲਮ ਲਗਾਈ ਗਈ ਸੀ, ਜਿਸ ਦੇ ਚਲਦਿਆਂ ਪੁਲਿਸ ਅਧਿਕਾਰੀਆਂ ਨੇ ਗੱਡੀ ਨੂੰ ਖੋਲ ਕੇ ਚੈਕਿੰਗ ਕਰਵਾਉਣ ਦੇ ਲਈ ਕਿਹਾ ਤਾਂ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਹੀ ਬਹਿਸਣ ਲੱਗ ਗਈ। ਇੱਥੋਂ ਤੱਕ ਕਿ ਬਹਿਸ ਕਰਨ ਤੋਂ ਬਾਅਦ ਉਸਨੇ ਆਪਣੀ ਗੱਡੀ ਦੇ ਸ਼ੀਸ਼ੇ ਵੀ ਉੱਪਰ ਚਾੜ੍ਹ ਲਏ। ਖਟਖਟਾਉਣ ਦੇ ਬਾਅਦ ਵੀ ਸ਼ੀਸ਼ੇ ਨਹੀਂ ਖੋਲ ਰਹੀ ਸੀ। ਪੁਲਿਸ ਅਧਿਕਾਰੀਆਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਗੱਡੀ ਦੇ ਵਿੱਚ ਅਸਲ 'ਚ ਕੌਣ ਮੌਜੂਦ ਹੈ। ਤਾਂ ਜਦੋਂ ਸ਼ੀਸ਼ੇ ਡਾਊਨ ਕਰਦੀ ਹੈ ਮਹਿਲਾ ਤਾਂ ਪਤਾ ਲੱਗਦਾ ਕਿ ਮਹਿਲਾ ਮੌਜੂਦ ਹੈ ਔਰ ਮਹਿਲਾ ਦੇ ਵੱਲੋਂ ਪੁਲਿਸ ਅਧਿਕਾਰੀਆਂ ਦੇ ਨਾਲ ਬਹਿਸ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਮਹਿਲਾ ਆਪਣਾ ਫੋਨ ਕੱਢ ਕੇ ਕਿਸੇ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਕਰਾਉਂਦੀ ਹੈ। ਹਾਲਾਂਕਿ ਪੁਲਿਸ ਮੁਲਾਜ਼ਮ ਕਿਸੇ ਵੀ ਤਰ੍ਹਾਂ ਦੇ ਸਮਝੌਤੇ ਨੂੰ ਕਰਨ ਤੋਂ ਇਨਕਾਰ ਕਰ ਦਿੰਦਾ ਤੇ ਗੱਲ ਆਖਦਾ ਕਿ ਆਪਣੀ ਗੱਡੀ ਦੇ ਕਾਗਜ਼ਾਤ ਦਿਖਾਓ, ਆਰਸੀ ਦਿਖਾਓ, ਜੋ ਕੁਝ ਵੀ ਜ਼ਰੂਰੀ ਚਾਹੀਦਾ ਹੈ ਉਹ ਦਿਖਾਓ ਤਾਂ ਮੈਂ ਤੁਹਾਨੂੰ ਜਾਣ ਦਵਾਂਗਾ, ਨਹੀਂ ਕਿਸੇ ਦੀ ਸਿਫਾਰਿਸ਼ ਨਹੀਂ ਚੱਲੇਗੀ। ਗੁਰਦਾਸਪੁਰ ਦੇ ਕਾਨੂੰਵਨ ਚੌਂਕ ਵਿੱਚ ਮਾਹੌਲ ਉਸ ਸਮੇਂ ਗਰਮਾ ਗਿਆ ਜਦੋਂ ਇੱਕ ਜ਼ੈਡ ਬਲੈਕ ਗੱਡੀ ਵਿੱਚ ਆਈ ਇੱਕ ਮਹਿਲਾ ਨੂੰ ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ ਤਾਂ ਮਹਿਲਾ ਨੇ ਹਾਈ ਵੋਲਟੇਜ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ ਤੇ ਪੁਲਿਸ ਨੂੰ ਕਾਗਜ਼ ਦਿਖਾਉਣ ਤੋਂ ਵੀ ਸਾਫ਼ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਮਹਿਲਾ ਪੁਲਿਸ ਨੂੰ ਬੁਲਾ ਕੇ ਉਸ ਕਾਰ ਸਵਾਰ ਮਹਿਲਾ ਤੋਂ ਪੁੱਛਗਿੱਛ ਕਰਨੀ ਚਾਹੀ ਤਾਂ ਮਹਿਲਾ ਗੱਡੀ ਦੇ ਸ਼ੀਸ਼ੇ ਨਹੀਂ ਖੋਲ ਰਹੀ ਸੀ, ਜਿਸ ਤੋਂ ਬਾਅਦ ਇੱਕ ਘੰਟੇ ਦੀ ਮੁਸ਼ੱਕਤ ਮਗਰੋਂ ਪੁਲਿਸ ਨੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ, ਗੱਡੀ ਨੂੰ ਬਾਉਂਡ ਕੀਤਾ ਤੇ ਗੱਡੀ ਦੀ ਤਲਾਸ਼ੀ ਲਈ। ਇਸ ਮੌਕੇ ਤੇ ਗੱਡੀ ਵਿੱਚ ਸਵਾਰ ਮਹਿਲਾ ਦੇ ਵੱਲੋਂ ਪੁਲਿਸ ਤੇ ਇਲਜ਼ਾਮ ਵੀ ਲਗਾਏ ਗਏ ਕਿ ਪੁਲਿਸ ਨੇ ਉਸ ਦੇ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਹਾਲਾਂਕਿ ਜਦੋਂ ਉੱਥੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਬਦਸਲੂਕੀ ਅਸੀਂ ਨਹੀਂ ਸੀ ਕਰ ਰਹੇ, ਅਸੀਂ ਆਪਣੀ ਡਿਊਟੀ ਕਰ ਰਹੇ ਸੀ, ਇਹ ਔਰਤ ਸਾਡੀ ਡਿਊਟੀ ਦੇ ਵਿੱਚ ਵਿਘਨ ਪਾ ਰਹੀ ਸੀ ਤੇ ਸਾਡੇ ਨਾਲ ਬਦਸਲੂਕੀ ਕਰ ਰਹੀ ਸੀ। ਸੁਣਦੇ ਹਾਂ।
ਇਸ ਬਾਰੇ ਪਤਾ ਲੱਗਾ ਸੀ ਕਿ ਕਾਲੀ ਫਿਲਮ ਲੱਗੀ ਹੋਈ ਹੈ, ਗੱਡੀ ਐਸਐਚਓ ਸਾਹਿਬ ਨੇ ਰੋਕੀ ਸੀਗੀ ਤੇ ਅਸੀਂ ਮੌਕੇ ਤੇ ਆਏ ਹਾਂ। ਉਸੇ ਟਾਈਮ ਮੈਂ ਮੈਡਮ ਨੂੰ ਕਾਗਜ਼ ਪੁੱਛੇ ਆ, ਮੈਡਮ ਕੋਲ PAPER ਇੱਕ ਵੀ ਨਹੀਂ ਹੈਗਾ, ਕਾਲੀ ਫਿਲਮ ਲੱਗੀ ਹੋਈ ਹੈ। ਜੇ ਮੈਡਮ ਨੂੰ ਪੁੱਛਦੇ ਆ, ਮੈਡਮ ਅੱਗੋਂ ਗੱਡੀ ਦਾ ਲੌਕ ਕਰ ਲੈਂਦੇ ਆ ਜਾਂ ਗੱਡੀ ਦਾ ਸ਼ੀਸ਼ਾ ਤਾਂਹ ਕਰ ਲੈਂਦੇ। ਉਹ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ, ਅੱਗੋਂ ਮਿਸਬਿਹੇਵ ਕਰ ਰਹੇ। ਸਾਨੂੰ ਅੱਧਾ ਘੰਟਾ ਹੋ ਗਿਆ ਗੱਡੀ ਦੇ ਲੌਕ ਖੁਲਾਉਂਦਿਆਂ ਨੂੰ, ਉਹ ਗੱਲ ਨਹੀਂ ਕਰਦੇ ਪਏ।
ਇਹ ਲੇਡੀ ਕਹਿ ਰਹੀ ਜਿਹੜੀ ਵਿੱਚ ਬੜੀ ਮੇਰੇ ਨਾਲ ਬਦਤਮੀਜ਼ੀ ਕੀਤੀ ਗਈ।
ਕੋਈ ਬਦਤਮੀਜ਼ੀ ਨਹੀਂ ਸਰ, ਅਸੀਂ ਆਪ ਗੱਲ ਕੀਤੀ ਹੈ, ਨਾਲ ਸਾਡੇ ਅਫਸਰ ਨੇ। ਅਸੀਂ ਗੱਲ ਕਰ ਰਹੇ ਹਾਂ, ਉਹ ਸਾਡੇ ਨਾਲ ਕੋਈ ਗੱਲ ਨਹੀਂ ਕਰ ਰਹੇ। ਉਹ ਫੋਨ ਤੇ ਲੱਗੇ ਨੇ ਅੰਦਰ ਤੇ ਸਾਨੂੰ ਕਹਿੰਦੇ ਵੀ ਅਸੀਂ ਮੈਂ ਅਹ, ਕਿਸੇ ਅਫਸਰ ਨਾਲ ਗੱਲ ਕਰ ਰਹੀ ਹਾਂ, ਮੈਂ ਉਹ ਆ ਜਾਣਗੇ, ਆਪ ਹੀ ਗੱਲ ਕਰਨਗੇ, ਅਸੀਂ ਉਹ ਤੁਹਾਨੂੰ ਦੱਸਣਗੇ ਤੁਸੀਂ ਕੌਣ ਹੁੰਦੇ ਹੋ। ਉਹ ਸਗੋਂ ਸਾਨੂੰ ਮਿਸਬਿਹੇਵ ਕਰ ਰਹੀ ਹੈ। ਅਸੀਂ ਉਹਨੂੰ ਰਿਕੁਐਸਟ ਕਰਕੇ ਕਹਿ ਰਹੇ ਹਾਂ ਕਿ ਤੁਸੀਂ ਖੋਲੋ ਇਹਨੂੰ।
ਕੀ ਕਾਰਵਾਈ ਕੀਤੀ ਜਾਏਗੀ ਵੈਸੇ, ਕੀ ਹੋਣਾ ਚਾਹੀਦਾ ਜੀ?
ਅਸੀਂ ਸਰ, ਇਹਦੀ ਗੱਡੀ ਦੇ PAPER ਨਹੀਂ ਹੈਗੇ, ਬਿਲਕੁਲ ਨਹੀਂ ਹੈਗੇ, ਨਾ ਲਾਇਸੈਂਸ ਨਾ ਆਰਸੀ ਹੈ, ਕੋਈ PAPER ਨਹੀਂ ਲੇਡੀ ਕੋਲ ਤੇ ਇਹ ਬਾਉਂਡ ਹੀ ਹੋਏਗੀ ਸਰ। ਜੇ ਅਸੀਂ ਮੰਗ ਰਹੇ ਜਾਂ ਦੇ ਦੇਣ ਸਾਨੂੰ ਤੇ ਚਲੋ ਜੋ ਹੋਏਗੀ ਕਾਰਵਾਈ ਉਹ ਤੇ ਹੋਏਗੀ।
ਕੋਈ ਇਸ ਲੇਡੀ ਤੇ ਵੀ ਕਾਰਵਾਈ ਕੀਤੀ ਜਾਏਗੀ?
ਇਸ ਬਾਰੇ ਸਰ ਸਾਡੇ ਸੀਨੀਅਰ ਅਫਸਰ ਕਰਨਗੇ ਜੋ।
ਆਉਂਦੀ ਕਿਉਂਕਿ ਬੱਚਿਆਂ ਨੇ ਕਿਤੇ ਫਿਲਮ ਲਾਈ ਸੀਗੀ, ਮੈਨੂੰ ਨਹੀਂ ਪਤਾ। ਸਟਿਲ ਇਹ ਮੇਰੀ ਆਪਣੇ ਨਾਂ ਤੇ ਗੱਡੀ ਹੈ, ਦੋ ਹਜ਼ਾਰ ਚਾਰ ਚ ਮੈਂ ਚੰਡੀਗੜ੍ਹ ਤੋਂ ਕਢਾਈ ਹੈ ਔਰ ਮੇਰੇ ਨਾਂ ਤੇ ਚੱਲ ਰਹੀ ਹੈ। ਇਹਦੇ ਚ ਕੋਈ ਵੀ ਰੋਂਗ। ਹਾਂਜੀ, ਨਹੀਂ, ਕੋਈ ਨਾਕਾਬੰਦੀ ਨਹੀਂ।
ਕੋਈ ਪਹਿਲਾਂ ਨਾਕਾਬੰਦੀ ਹੈਗੀ ਸੀ ਇੱਥੇ?
ਗੱਡੀ ਪਿੱਛੋਂ ਆਈ ਹੈ, ਮੈਂ ਪਿੱਛੋਂ ਹਸਪੀਟਲ ਤੋਂ ਆ ਰਹੀ ਸੀਗੀ। ਇੱਥੇ ਆ ਕੇ ਟਰਨ 'ਚ ਪਹਿਲਾਂ ਤਾਂ ਇਹਨਾਂ ਨੇ ਰਸਤਾ ਹੀ ਨਹੀਂ ਦਿੱਤਾ ਮੈਨੂੰ। ਮੈਂ ਪਿੱਛੋਂ ਹਾਰਨ ਦਿੱਤਾ, ਇਹਨਾਂ ਦਾ ਡਰਾਈਵਰ ਡਰਾਈਵ ਕਰ ਰਿਹਾ ਸੀਗਾ ਗੱਡੀ 'ਚ, ਰੋਡ ਤੋਂ ਰਸਤਾ ਨਹੀਂ ਦੇ ਰਹੇ।
ਪੁਲਿਸ ਕਹਿ ਰਹੀ ਹੈ ਕਿ ਤੁਸੀਂ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ।
ਨਹੀਂ, ਮੈਂ ਭਾਜੀ ਕੋਈ ਮਿਸਬਿਹੇਵ ਨਹੀਂ ਕੀਤਾ। ਮੈਂ ਉੱਥੋਂ ਟਰਨ ਲੈ ਰਹੀ ਪਿੱਛੋਂ, ਕਾਨੂੰਨ ਰੋਡ ਤੋਂ ਮੈਂ ਆ ਰਹੀ ਸੀਗੀ, ਇੱਥੋਂ ਮੈਂ ਟਰਨ ਲੈਣਾ ਪਹਿਲਾਂ ਤਾਂ ਪਿੱਛੋਂ ਇਹਨਾਂ ਨੇ ਰਸਤਾ ਹੀ ਨਹੀਂ ਮੈਨੂੰ ਦਿੱਤਾ। Then ਅੱਗੇ ਆ ਕੇ ਮੈਂ ਇੱਥੋਂ ਟਰਨ ਲਿਆ ਤੇ ਇਹਨਾਂ ਨੇ ਮੇਰੀ ਗੱਡੀ ਇੱਥੇ ਰੋਕ ਲਈ।
ਜਿਸ ਤਰ੍ਹਾਂ ਕਹਿੰਦੇ ਵੀ ਤੇ ਫਿਲਮ ਲਗਾਈ ਹੈ, ਤੁਹਾਡੇ ਕੋਲ ਕਾਗਜ਼ ਵੀ ਕੋਈ ਨਹੀਂ ਹੈ ਗੱਡੀ ਦਾ?
ਨਹੀਂ ਭਾਜੀ, ਕਾਗਜ਼ ਹੈਗੇ ਨੇ, ਬਟ ਮੈਂ ਸਿਰਫ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੇ ਫਾਦਰ ਠੀਕ ਨਹੀਂ ਸੀ, ਮੈਂ ਹਸਪੀਟਲ ਤੱਕ ਗਈ ਸੀਗੀ, ਉਧਰੋਂ ਮੈਂ ਵਾਪਸੀ ਤੇ ਹੁਣ ਪਿੰਡ ਜਾ ਰਹੀ ਸੀਗੀ।
ਠੀਕ ਹੈ।
ਮੈਨੂੰ ਨਹੀਂ ਪਤਾ ਸੀਗਾ ਇਹਨਾਂ ਨੂੰ ਡਾਕੂਮੈਂਟ ਚਾਹੀਦੇ ਆ। ਜੇ ਉਹ ਚਾਹੀਦੇ ਆ ਤੇ ਆਪਾਂ, ਮੈਂ ਕੋਈ ਰੋਂਗ ਨਹੀਂ ਹੈ ਭਾਜੀ, ਮੇਰੇ ਕੋਲ ਓਰੀਜਨਲ ਡਾਕੂਮੈਂਟ ਮੈਂ ਮੰਗਾ ਦੇਣੀ।
ਤੁਸੀਂ ਤੁਸੀਂ ਰਿਕੁਐਸਟ ਕੀਤੀ ਵੀ ਆਪਾਂ ਮੰਗਾ ਸਕਦੇ ਨੇ ਡਾਕੂਮੈਂਟ?
ਮੈਂ ਭਾਜੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ, ਮੈਂ ਕਿਹਾ ਕਿ ਕਰਵਾ
ਇੱਕ ਘੰਟਾ ਹੋ ਗਿਆ ਜੀ, ਇੱਕ ਘੰਟਾ।
ਹੂੰ।
ਨਹੀਂ ਘੰਟਾ ਤੇ ਭਾਜੀ ਹੁਣ ਪਿੰਡੋਂ ਟਾਈਮ ਲੱਗੂਗਾ ਹੀ ਆਉਂਦਿਆਂ, ਇੰਨੀ ਜਲਦੀ ਤਾਂ ਕੋਈ ਵੀ ਨਹੀਂ ਅਵੇਲੇਬਲ ਹੈਗਾ ਕਿ ਜਿਹੜਾ ਇਮੀਡੀਏਟਲੀ ਲੈ ਕੇ PAPER ਆ ਜਾਊਗਾ।
ਕੌਣ ਤੁਹਾਨੂੰ ਕੌਣ ਆ ਰਿਹਾ ਡਾਕੂਮੈਂਟ ਲੈ ਕੇ? ਕੀ ਹੈ?
ਇਹ ਵੀ ਦੇਖੋ ਨਾ, PAPER ਵੀ ਅੱਜ ਮੇਰੇ ਲੋਕਰ 'ਚ ਹੀ ਪਏ ਹੋਏ ਆ।
ਹਾਂਜੀ, ਕੌਣ?
ਚਲੋ ਅਸੀਂ ਗੱਡੀ ਬਾਉਂਡ ਕਰਤੀ ਹੈ ਜੀ ਤੁਹਾਨੂੰ ਸ਼ਾਮ ਨੂੰ।
ਮੈਡਮ ਮੈਡਮ ਕੌਣ ਆ ਰਿਹਾ ਡਾਕੂਮੈਂਟ ਲੈ ਕੇ ਤੁਹਾਡੇ ਜੀ?
ਕੋਈ ਗੱਲ ਨਹੀਂ ਭਾਜੀ, ਮੇਰੇ ਫਾਦਰ ਸਾਹਿਬ ਹਸਪੀਟਲ ਨੇ, ਕੋਈ ਨਹੀਂ ਆ ਰਿਹਾ, ਮੈਂ ਖੁਦ ਜਾ ਕੇ ਲੈ ਕੇ ਆਵਾਂਗੀ।
ਜੀ।
ਠੀਕ ਹੈ, ਠੀਕ ਹੈ।
ਔਰ ਮੇਰੇ ਹੀ ਲੋਕਰ 'ਚ ਪਏ ਹੋਏ ਆ ਡਾਕੂਮੈਂਟ, ਦੋਨੋਂ ਗੱਡੀਆਂ ਦੇ ਮੇਰੇ ਕੋਲ PAPER ਨੇ, ਇਹਨਾਂ ਨੂੰ PAPER ਮਿਲ ਜਾਣਗੇ।
ਮਤਲਬ ਤੁਹਾਨੂੰ ਹਰਾਸਮੈਂਟ ਕੀਤਾ ਜਾ ਰਿਹਾ?
ਔਰ ਮੈਨੂੰ ਹਰਾਸਮੈਂਟ ਕੀਤਾ
ਮੈਮ, ਜਿਸ ਤਰ੍ਹਾਂ ਕਾ- ਕਾਲੀਆਂ ਫਿਲਮਾਂ ਦਾ ਤੁਹਾਨੂੰ ਵੀ ਪਤਾ ਵੀ ਇਹ ਬੈਨ ਨੇ, ਹਨਾ?
ਮੈਨੂੰ ਭਾਜੀ ਪਤਾ, ਮੈਂ ਮੇਰੇ ਫਾਦਰ ਸਾਹਿਬ ਸੇਮ ਡਿਪਾਰਟਮੈਂਟ 'ਚ ਨੇ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ, ਠੀਕ ਹੈ ਧੁੱਪ ਕਰਕੇ ਲੱਗੀ ਹੋਈ ਆ, ਬੱਚਿਆਂ ਨੇ ਕਿਤੇ ਲਾਈ ਸੀ, ਇਹਨੂੰ ਰਿਮੂਵ ਕਰ ਦਿੰਨੇ ਆ, ਇਹੀ ਰਿਕੁਐਸਟ ਕਰ ਸਕਦੇ ਆਪਾਂ।
ਤਾਂ ਤੁਹਾਡੇ ਫਾਦਰ ਵੀ ਪੁਲਿਸ 'ਚ ਨੇ?
ਹਾਂਜੀ, ਉਹ ਵੀ ਪੁਲਿਸ ਡਿਪਾਰਟਮੈਂਟ 'ਚੋਂ ਰਿਟਾਇਰ ਹੋਏ ਆ ਹੁਣ ਰੀਸੈਂਟ।
ਮੈਮ, ਪਰ ਉਹ ਪੁਲਿਸ ਕਹਿ ਰਹੀ ਹੈ ਜੀ ਇੱਕ ਘੰਟੇ ਤੋਂ ਕਹਿੰਦੇ ਤੁਹਾਡੇ ਨਾਲ ਗੱਲ ਕਰ ਰਹੇ ਆ, ਤੁਸੀਂ ਬਾਹਰ ਹੀ ਨਹੀਂ ਨਿਕਲੇ ਗੱਡੀ ਚੋਂ।
ਮੈਂ ਭਾਜੀ ਮੈਂ ਭਾਜੀ ਬਾਹਰ ਨਹੀਂ ਨਿਕਲਣਾ, ਮੇਰਾ ਲੋਕਲ ਏਰੀਆ ਥੋੜਾ ਜਿਹਾ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਇੱਕ ਲੜਕੀ ਹੋਣ ਦੇ ਨਾਤੇ ਤੁਸੀਂ ਪਲੀਜ਼ ਮੇਰੀ ਮਜਬੂਰੀ ਨੂੰ ਸਮਝੋ, ਮੇਰਾ ਲੋਕਲ ਏਰੀਆ।
ਇਹ ਕਹਿੰਦੇ ਗੱਡੀ ਵੀ ਨ- ਗੱਡੀ ਦਾ ਨੰਬਰ ਉਹ ਟਰੱਕ ਦਾ ਨੰਬਰ ਕਹਿ ਰਹੇ ਜੀ।
ਠੀਕ ਹੈ। ਨਹੀਂ ਭਾਜੀ, ਮੇਰਾ ਕੋਈ ਟਰੱਕ ਦਾ ਨੰਬਰ ਨਹੀਂ, ਮੇਰੀ ਚਲੋ ਆਰਸੀ ਮੇਰੇ ਕੋਲ ਪਈ ਆ, ਮੇਰੇ ਕੋਲ ਬਕਾਇਦਾ ਇਹਦੇ PAPER ਹੈਗੇ, ਡਾਕੂਮੈਂਟ ਹੈਗੇ।
ਆਪਣੇ ਗੱਡੀ ਹੈ ਜੀ, ਅਸੀਂ ਦੇਖੀ ਜੈਡ ਬਲੈਕ ਆ, P B zero six F six nine six six, ਤੇ ਇਹ 'ਚ ਇੱਕ ਮੈਮ ਨੇ, ਸਾਡੇ ਲੇਡੀ ਕਾਂਸਟੇਬਲ ਵੀ ਖੜੇ ਨੇ, ਵੀ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਡਾਕੂ ਜੈਡ ਬਲੈਕ ਫਿਲਮ ਕੀਤੀ ਪਈ ਹੈ, ਤੁਸੀਂ ਆਪਣੇ ਡਾਕੂਮੈਂਟ ਦਿਖਾ ਦਿਓ, ਹੈ ਨਾ? ਜੈਡ ਬਲੈਕ ਜਿਹਦਾ ਉੱਥੇ ਕੋਈ ਵੀ ਨਹੀਂ ਦਿਖਦਾ ਵੀ ਕੌਣ ਆ ਕੌਣ ਨਹੀਂ, ਤੇ ਉਹ ਨਾ ਤਾਂ ਆਪਣੇ ਡਾਕੂਮੈਂਟ ਦਿਖਾ ਰਹੇ ਨੇ ਤੇ ਨਾ ਹੀ ਕਹਿ ਰਹੇ ਆ ਵੀ ਮੈਂ ਕੋਈ ਜੈਡ ਬਲੈਕ ਫਿਲਮ ਉਤਾਰਨੀ ਆ। ਤੇ ਇਹਨਾਂ ਨੂੰ ਰੋਕਿਆ ਤਾਂ ਨਾ ਹੀ ਉਹ ਆਪਣਾ ਕੋਈ ਡਾਕੂਮੈਂਟ ਇਸ ਤਰ੍ਹਾਂ ਕੁਝ ਨਹੀਂ ਦਿਖਾ ਰਹੇ ਜੀ।
ਇਹ ਕਾ- ਕਾਹਦੇ ਸਬੰਧ 'ਚ ਇੱਥੇ ਨਾਕਾ ਲਗਾਇਆ ਜੀ?
ਅਸੀਂ ਜੀ ਆ ਰਹੇ ਸੀ ਸਡਨਲੀ, ਬਸ ਆ ਖਲੋਤੇ ਸੀ ਤੇ ਜੈਡ ਬਲੈਕ ਫਿਲਮ ਦੇਖੀ ਵੀ ਇਹ ਕਿਹੜੀ ਗੱਡੀ ਆ, ਤੇ ਇਹਨਾਂ ਨੂੰ ਰੋਕ ਕੇ ਵੀ ਤੁਸੀਂ ਜੈਡ ਬਲੈਕ ਕੋਈ ਪਰਮਿਸ਼ਨ ਹੈਗੀ ਆ? ਇਹਨਾਂ ਕੁਝ ਨਹੀਂ, ਆਪਣੀ ਪਰਮਿਸ਼ਨ ਨਹੀਂ ਦੱਸੀ ਤੇ ਨਾ ਹੀ ਕੋਈ ਆਪਣਾ ਡਾਕੂਮੈਂਟ ਦੇ ਰਹੇ ਆ।
ਤੋਂ ਪਹਿਲਾਂ ਵੀ
ਤੁਹਾਨੂੰ ਪਤਾ ਜੀ ਜੈਡ ਫਿਲਮ ਗੱਡੀਆਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਤਾਂ ਜੈਡ ਬਲੈਕ ਆਲਰੇਡੀ ਬੈਨ ਆ ਜੀ ਇਹ।
ਕੀ
ਉਹਨਾਂ ਗੱਡੀ ਬਾਉਂਡ ਕਰਨ ਜਾ ਰਹੇ ਹੋ ਜਾਂ ਤਾਂ ਚਲਾਨ ਕੱਟਣਾ?
ਜੀ ਬਾਉਂਡ ਹੀ ਕਰਾਂਗੇ ਜੀ ਹੁਣ ਤਾਂ।
ਮਹਿਲਾ ਪੁਲਿਸ ਆਈ ਆ, ਇਹ ਲੇਡੀ ਬਾਹਰ ਹੈ, ਗੱਲਬਾਤ ਕੀਤੀ ਲੇਡੀ ਨੇ ਕੋਈ?
ਨਹੀਂ ਕਰਦੇ ਜੀ, ਬਿਲਕੁਲ ਨਹੀਂ ਕਰੀ। ਤੁਸੀਂ ਪੁੱਛੋ ਜੀ, ਤੁਸੀਂ ਜਾ ਕੇ, ਤੁਹਾਡੇ ਸਾਹਮਣੇ ਹੈ ਜੀ।
ਕੀ ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਨਹੀਂ ਮੰਨਦੇ ਨਹੀਂ ਪਏ ਜੀ। ਗੱਡੀ ਬਾਉਂਡ ਕੀਤੀ ਜਾਊਗੀ ਜਦੋਂ ਸੀਨੀਅਰ ਅਫਸਰਾਂ ਦੇ ਵਿੱਚ ਧਿਆਨ ਚ ਲਿਆਂਦਾ ਜਾਊਗਾ ਜੀ।